Jagbani ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਇਸ ਵਕਤ ਪਟਿਆਲਾ ਦੇ ਆਰੀਆ ਸਮਾਜ ਪਾਰਕ ਵਿਖੇ ਮੌਜੂਦ ਹਾਂ, ਜਿੱਥੇ ਨਗਰ ਨਿਗਮ ਪ੍ਰਸ਼ਾਸਨ ਇੱਕ ਹੋਰ ਹਾਦਸੇ ਦੀ ਉਡੀਕ ਕਰ ਰਿਹਾ ਹੈ। ਦੱਸ ਦਈਏ ਕਿ ਪਿਛਲੇ ਦਿਨੀ ਇਸੀ ਪਾਰਕ ਦੇ ਵਿੱਚ ਪੋਲ ਡਿੱਗਣ ਦੇ ਨਾਲ ਸਾਡੇ ਪੱਤਰਕਾਰ ਭਾਈਚਾਰੇ ਦੀ ਸ਼ਾਨ ਅਵਿਨਾਸ਼ ਕੰਬੋਜ ਦੀ ਜਿਹੜੀ ਹੈ ਮੌਤ ਹੋਈ ਸੀਗੀ, ਜਿਹੜਾ ਮਾਮਲਾ ਹਾਲੇ ਤੱਕ ਠੰਡਾ ਤੱਕ ਨਹੀਂ ਹੋਇਆ। ਉਸ ਤੋਂ ਬਾਅਦ ਵੀ ਜਿਹੜਾ ਪ੍ਰਸ਼ਾਸਨ ਹੈ ਹਜੇ ਤੱਕ ਜਾਗਿਆ ਨਹੀਂ ਹੈਗਾ। ਸਭ ਤੋਂ ਪਹਿਲਾਂ ਮੈਂ ਇਹ ਪਾਣੀ ਟੈਂਕੀ ਦੀ ਤਸਵੀਰ ਤੁਹਾਨੂੰ ਦਿਖਾਵਾਂਗਾ, ਜਿਹੜੀ ਪਿਛਲੇ 40 ਸਾਲ ਤੋਂ 50 ਸਾਲ ਤੋਂ ਜਿਹੜੀ ਬੰਦ ਪਈ ਹੈ। ਨਗਰ ਨਿਗਮ ਪ੍ਰਸ਼ਾਸਨ ਇਸ ਵੱਲ ਬਿਲਕੁਲ ਵੀ ਧਿਆਨ ਨਹੀਂ ਦੇ ਰਿਹਾ ਹੈਗਾ, ਕਿਉਂਕਿ ਇਸ ਪਾਰਕ ਦੇ ਵਿੱਚ ਬੱਚੇ, ਬਜ਼ੁਰਗ ਤੱਕ ਉਰੇ ਪਾਰਕ ਦੇ ਵਿੱਚ ਆਉਂਦੇ ਨੇ, ਬੱਚੇ ਖੇਡਦੇ ਨੇ ਪਾਰਕ ਦੇ ਵਿੱਚ, ਝੂਲੇ ਲੱਗੇ ਹੋਏ ਨੇ ਇਸੀ ਥਾਂ ਦੇ ਉੱਪਰ। ਤਾਂ ਇੱਕ ਹੋਰ ਵੱਡੇ ਹਾਦਸੇ ਦੀ ਉਡੀਕ ਕੀਤੀ ਜਾ ਰਹੀ ਹੈ। ਸਭ ਤੋਂ ਪਹਿਲਾਂ ਮੈਂ ਇਸ ਪਾਣੀ ਦੀ ਟੈਂਕੀ ਦੀ ਤਸਵੀਰ ਤੁਹਾਨੂੰ ਦਿਖਾਵਾਂਗਾ ਕਿ ਕਿੰਨੀ ਖਸਤਾ ਹਾਲਤ ਦੇ ਵਿੱਚ ਇਹ ਪਾਣੀ ਦੀ ਟੈਂਕੀ ਇੱਥੇ ਖੜੀ ਹੋਈ ਹੈ। ਪਹਿਲਾਂ ਵੀ ਕਈ ਵਾਰ ਜਿਹੜਾ ਇਸ ਟੈਂਕੀ ਤੋਂ ਜਿਹੜੇ ਸੀਮਿੰਟ ਦੇ ਜਿਹੜੇ ਆਪਾਂ ਕਹਿ ਸਕਦੇ ਹਾਂ ਕਿ ਖਲੇਪੜ ਉਹ ਨੀਚੇ ਡਿੱਗੇ ਸੀਗੇ। ਤਸਵੀਰਾਂ ਤੁਸੀਂ ਆਪ ਦੇਖ ਸਕਦੇ ਹੋ ਕਿ ਇੱਕ ਹੋਰ ਵੱਡੇ ਹਾਦਸੇ ਦੀ ਉਡੀਕ ਜਿਹੜੀ ਹੈ ਪ੍ਰਸ਼ਾਸਨ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਲੇਕਿਨ ਅਸੀਂ ਪ੍ਰਸ਼ਾਸਨ ਦੀ ਨੀਂਦ ਜਗਾਉਣ ਦੇ ਲਈ ਅੱਜ ਇੱਥੇ ਪਹੁੰਚੇ ਹਾਂ, ਪ੍ਰਸ਼ਾਸਨ ਨੂੰ ਇਹ ਦਿਖਾਉਣ ਦੇ ਲਈ ਇੱਥੇ ਪਹੁੰਚੇ ਹਾਂ ਕਿ ਇਹ ਜਿਹੜੀ ਇਹ ਟੈਂਕੀ ਹੈ ਇਹ ਕਿਸ ਹਾਲਤ ਦੇ ਵਿੱਚ ਹੈ ਜਾਂ ਫਿਰ ਇੱਥੇ ਕਿਹੜਾ ਵੱਡਾ ਨੁਕਸਾਨ ਹੋ ਸਕਦਾ ਹੈ, ਉਹ ਲੋਕਾਂ ਦੇ ਜ਼ੁਬਾਨ ਦੇ ਰਾਹੀਂ ਪ੍ਰਸ਼ਾਸਨ ਨੂੰ ਇਹ ਦਿਖਾਉਣ ਦੇ ਲਈ ਪਹੁੰਚੇ ਹਾਂ। ਤਾਂ ਇਹ ਤਸਵੀਰਾਂ ਤੁਸੀਂ ਵੇਖੋਗੇ ਕਿ ਜਿਹੜੇ ਸਹਾਰਿਆਂ ਤੇ ਪਾਣੀ ਦੀ ਟੈਂਕੀ ਖੜੀ ਹੈ ਉਹ ਬਿਲਕੁਲ ਹੀ ਖਸਤਾ ਹਾਲਤ ਦੇ ਵਿੱਚ ਨੇ। ਇਸ ਪਾਸੇ ਤੁਸੀਂ ਦੇਖੋਗੇ ਕਿ ਇਹ ਵੱਡੇ ਵੱਡੇ ਇੱਥੇ ਸੁਰਾਖ ਜਿਹੜੇ ਨਜ਼ਰ ਆ ਰਹੇ ਨੇ ਪਾਣੀ ਟੈਂਕੀ ਦੇ ਵਿੱਚ। ਤਾਂ ਅੰਦਰ ਜਾ ਕੇ ਵੀ ਮੈਂ ਤੁਹਾਨੂੰ ਦਿਖਾਵਾਂਗਾ ਕਿ ਜਿਹੜੇ ਪਿੱਲਰਾਂ ਦੇ ਉੱਪਰ, ਜਿਹੜੇ ਪੋਲ ਦੇ ਉੱਪਰ ਇਹ ਪਾਣੀ ਟੈਂਕੀ ਖੜੀ ਹੈ ਉਹ ਬਿਲਕੁਲ ਹੀ ਕੰਡਮ ਹੋ ਚੁੱਕੇ ਨੇ। ਤਾਂ ਇਹ ਤਸਵੀਰਾਂ ਤੁਸੀਂ ਵੇਖੋਗੇ ਸਕਰੀਨ ਦੇ ਉੱਪਰ ਕਿ ਇਹਨਾਂ ਸਹਾਰਿਆਂ ਦੇ ਉੱਪਰ, ਇਹਨਾਂ ਪਿੱਲਰਾਂ ਦੇ ਉੱਪਰ ਇਹ ਪਾਣੀ ਟੈਂਕੀ ਖੜੀ ਹੈ। ਸਰੀਏ ਤੁਸੀਂ ਵੇਖ ਸਕਦੇ ਹੋ, ਤਾਂ ਇਹ ਸੀਮਿੰਟ ਤੁਸੀਂ ਵੇਖ ਸਕਦੇ ਹੋ ਜਿਸ ਦੇ ਨਾਲ ਇਹ ਪਾਣੀ ਟੈਂਕੀ ਖੜਾਈ ਗਈ ਹੈ, ਤਾਂ ਉਹ ਬਿਲਕੁਲ ਖਸਤਾ ਹਾਲਤ ਦੇ ਵਿੱਚ ਹੈ। ਇੱਕ ਹੋਰ ਵੱਡਾ ਹਾਦਸਾ ਜਿਹੜਾ ਇਸ ਪਾਰਕ ਦੇ ਵਿੱਚ ਹੋ ਸਕਦਾ ਹੈ, ਕਿਉਂਕਿ ਆਸੇ-ਪਾਸੇ ਸਕੂਲ ਵੀ ਹੈਗੇ ਨੇ, ਸਕੂਲ ਤੋਂ ਬੱਚਿਆਂ ਨੂੰ ਛੁੱਟੀ ਵੀ ਹੁੰਦੀ ਹੈ, ਤਾਂ ਉਹਨਾਂ ਦੀ ਵੀ ਜਾਨ ਖਤਰੇ ਦੇ ਵਿੱਚ ਹੈ ਵੱਡੀ। ਤਾਂ ਇਹ ਤਸਵੀਰ ਤੁਸੀਂ ਵੇਖੋਗੇ, ਚਾਰੇ ਜਿਹੜੇ ਪਿੱਲਰ ਨੇ ਜਿਨ੍ਹਾਂ ਦੇ ਸਹਾਰੇ ਪਾਣੀ ਟੈਂਕੀ ਖੜੀ ਹੋਈ ਹੈ ਉਹ ਬਿਲਕੁਲ ਹੀ ਖਸਤਾ ਹਾਲਤ ਦੇ ਵਿੱਚ ਨੇ। ਤਾਂ ਇਹ ਨਸ਼ੇੜੀਆਂ ਦਾ ਭਾਈ ਇੱਕ ਅੱਡਾ ਵੀ ਕਹਿ ਸਕਦੇ ਹਾਂ, ਕਿਉਂਕਿ ਇਸ ਥਾਂ ਦੇ ਉੱਪਰ ਜਿਹੜਾ ਤੁਸੀਂ ਇਹ ਤਸਵੀਰਾਂ ਵੇਖੋਗੇ ਕਿ ਇਹ ਪੂਰੀ ਜਿਹੜੀ ਪਾਣੀ ਦੀ ਟੈਂਕੀ ਹੈ ਉਹ ਕਿਸ ਹਾਲਤ ਦੇ ਵਿੱਚ ਹੈ। ਤਾਂ ਲੋਕਾਂ ਦੇ ਨਾਲ ਹੁਣ ਗੱਲਬਾਤ ਵੀ ਕਰਾਂਗੇ ਕਿ ਲੋਕ ਕੀ ਕਹਿੰਦੇ ਨੇ, ਕਿਉਂਕਿ ਪਿਛਲੇ 40-50 ਸਾਲਾਂ ਤੋਂ ਇਹ ਟੈਂਕੀ ਬਣੀ ਹੋਈ ਹੈ ਇਸ ਥਾਂ ਦੇ ਉੱਪਰ, ਇੱਕ ਵਾਰ ਵੀ ਜਿਹੜੀ ਇਹ ਚਲਾਈ ਨਹੀਂ ਗਈ ਹੈਗੀ, ਕਿਉਂਕਿ ਜਦੋਂ ਬਣਾਈ ਗਈ ਸੀਗੀ ਉਸ ਸਮੇਂ ਲੀਕੇਜ ਆ ਗਈ ਸੀਗੀ ਇਸ ਵਿੱਚ, ਤਾਂ ਉਸ ਸਮੇਂ ਤੋਂ ਹੀ ਇਹ ਬੰਦ ਪਈ ਹੈ। ਤਾਂ ਇਸ ਦੀ ਹਾਲਤ ਜਿਹੜੀ ਤੁਸੀਂ ਇੱਕ ਵਾਰ ਫਿਰ ਸਕਰੀਨ ਤੇ ਦੇਖੋਗੇ ਕਿ ਜਿਹੜਾ ਪ੍ਰਸ਼ਾਸਨ ਹੈ ਉਹ ਬਿਲਕੁਲ ਸੁੱਤਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਇਸੀ ਥਾਂ ਦੇ ਉੱਪਰ ਪੱਤਰਕਾਰ ਅਵਿਨਾਸ਼ ਕੰਬੋਜ ਦੀ ਜਿਹੜੀ ਜਾਨ ਹੈ ਉਹ ਬਿਜਲੀ ਕਹਿ ਸਕਦੇ ਹਾਂ ਪੋਲ ਦੇ ਨਾਲ ਗਈ ਸੀਗੀ। ਤਾਂ ਉਸ ਹਾਦਸੇ ਤੋਂ ਬਾਅਦ ਵੀ ਜਿਹੜਾ ਪ੍ਰਸ਼ਾਸਨ ਹੈ ਹਜੇ ਤੱਕ ਜਾਗਿਆ ਨਹੀਂ ਹੈਗਾ। ਤਾਂ ਇਹ ਤਸਵੀਰਾਂ ਤੁਸੀਂ ਪਾਣੀ ਟੈਂਕੀ ਦੀਆਂ ਦੇਖੀਆਂ ਨੇ, ਤਾਂ ਹੁਣ ਲੋਕਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਲੋਕ ਕੀ ਕਹਿੰਦੇ ਨੇ, ਕਿਉਂਕਿ ਜਿਹੜੀ ਇਹ ਤਸਵੀਰਾਂ ਨੇ ਇਹ ਖਾਸ ਤਸਵੀਰਾਂ ਨੇ ਜਿਹੜੀ ਕੈਮਰੇ ਤੇ ਦਿਖਾ ਰਹੇ ਹਾਂ। ਤਾਂ ਪ੍ਰਸ਼ਾਸਨ ਦੀ ਜਿਹੜੀ ਨੀਂਦ ਹੈ ਉਹ ਜਗਾਉਣ ਦੇ ਲਈ ਇੱਥੇ ਪਹੁੰਚੇ ਹਾਂ, ਕਿਉਂਕਿ ਹਜੇ ਤੱਕ ਜਿਹੜਾ ਪ੍ਰਸ਼ਾਸਨ ਹੈ ਨਗਰ ਨਿਗਮ ਦਾ ਉਹ ਜਾਗਿਆ ਨਹੀਂ ਹੈਗਾ, ਇੱਕ ਹੋਰ ਵੱਡੇ ਹਾਦਸੇ ਦੀ ਉਡੀਕ ਕਰ ਰਿਹਾ ਹੈ। ਇਸੀ ਥਾਂ ਦੇ ਨਜ਼ਦੀਕ ਜਿਹੜੇ ਸਕੂਲ ਨੇ, ਸਕੂਲਾਂ ਤੋਂ ਇਲਾਵਾ ਜਿਹੜੇ ਲੋਕ ਆਵਾਜਾਈ ਜਿਹੜੀ ਹੈਗੀ ਹੈ ਉਹ ਵੀ ਇੱਥੇ ਹੈ। ਤਾਂ ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ ਜਿਨ੍ਹਾਂ ਦੀ ਦੁਕਾਨਾਂ ਆਸੇ-ਪਾਸੇ ਇਸ ਦੇ ਬਣੀਆਂ ਹੋਈਆਂ ਨੇ, ਚਾਹੇ ਰੇਹੜੀ ਫੜੀ ਵਾਲੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਪਾਰਕ ਦੇ ਵਿੱਚ ਜਿਹੜੇ ਲੋਕ ਆਉਂਦੇ ਨੇ ਤਾਂ ਉਹਨਾਂ ਤੋਂ ਵੀ ਜਾਣਦੇ ਕਿ ਆਖਿਰਕਾਰ ਉਹ ਕੀ ਕੁਝ ਕਹਿਣਾ ਚਾਹੁੰਦੇ ਨੇ, ਕਿਉਂਕਿ ਇਸੀ ਥਾਂ ਦੇ ਉੱਪਰ ਪਹਿਲਾਂ ਇੱਕ ਵੱਡਾ ਹਾਦਸਾ ਹੋਇਆ ਤਾਂ ਉਸ ਹਾਦਸੇ ਤੋਂ ਵੀ ਪ੍ਰਸ਼ਾਸਨ ਜਿਹੜਾ ਹਜੇ ਤੱਕ ਨਹੀਂ ਜਾਗਿਆ ਹੈਗਾ। ਤਾਂ ਗੱਲਬਾਤ ਕਰਦੇ ਹਾਂ, ਦੁਕਾਨਦਾਰ ਨੇ ਮੇਰੇ ਨਾਲ। ਕੀ ਨਾਮ ਹੈ ਜੀ ਤੁਹਾਡਾ?
ਹੈਲੋ, ਮੇਰਾ ਨਾਮ ਰਾਜ ਕੁਮਾਰ ਹੈ ਜੀ।
ਇਹ ਕਿਸ ਤਰ੍ਹਾਂ ਵੇਖਦੇ ਹੋ ਕਿ ਜਿਹੜਾ ਇੱਕ ਵੱਡਾ ਹਾਦਸਾ ਪਹਿਲਾਂ ਹੋ ਚੁੱਕਿਆ, ਇੱਕ ਹੋਰ ਹਾਦਸੇ ਦੀ ਉਡੀਕ ਹੋ ਰਹੀ ਹੈ?
ਹਾਂਜੀ, ਇਹ ਆਰਿਆ ਸਮਾਜ ਸਬਜ਼ੀ ਮੰਡੀ ਪਾਰਕ ਦੇ ਵਿੱਚ ਟੈਂਕੀ ਹੈਗੀ ਜੀ। ਇਹਦੇ ਵਿੱਚ ਸਾਰੇ ਚੂਹਿਆਂ ਨੇ ਖੁੱਡਾਂ ਕਰ ਰੱਖੀਆਂ ਹੈ ਤੇ ਇੱਥੇ ਸ਼ਾਮ ਨੂੰ ਲੋਕ ਘੁੰਮਣ ਫਿਰਨ ਵੀ ਆਉਂਦੇ ਨੇ। ਪਾਰਕ ਦੀ ਹਾਲਤ ਵੀ ਖਸਤਾ ਹੈ, ਠੀਕ ਨਹੀਂ ਹੈ, ਸਾਫ਼ ਸਫਾਈ ਵੀ ਨਹੀਂ ਹੁੰਦੀ ਤੇ ਟੈਂਕੀ ਵੀ ਬਿਲਕੁਲ ਚੂਹਿਆਂ ਨੇ ਖਾ ਖਾ ਕੇ ਖੱਡੇ ਕਰ ਰੱਖੇ ਨੇ। ਬਿਲਕੁਲ ਉੱਪਰੋਂ ਗਿਰਦੇ ਰਹਿੰਦੇ ਨੇ ਟੁਕੜੇ ਛੋਟੇ ਛੋਟੇ, ਕਦੀ ਕੋਈ ਗਿਰ ਜਾਂਦਾ, ਕਦੀ ਕੋਈ ਗਿਰ ਜਾਂਦਾ। ਟੈਂਕੀ ਦੀ ਹਾਲਤ ਬਿਲਕੁਲ ਖਸਤਾ ਹੈ। ਇਹ ਟੈਂਕੀ ਵੱਲ ਦੇਖਿਆ ਜਾਵੇ ਤੇ ਇਹਦਾ ਕੁਛ ਨਾ ਕੁਛ ਹੱਲ ਕੱਢਿਆ ਜਾਵੇ, ਗਿਰਾਈ ਜਾਵੇ ਜਾਂ ਤਾਂ ਦੇਖਿਆ ਜਾਵੇ ਇਹਨੂੰ ਚੰਗੀ ਤਰ੍ਹਾਂ।
ਕਦੀ ਪਹਿਲਾਂ ਨਹੀਂ ਪ੍ਰਸ਼ਾਸਨ ਇੱਥੇ ਪਹੁੰਚਿਆ ਹੈਗਾ ਕਿ ਇਸ ਦੀ ਦੇਖ ਰੇਖ ਕੀਤੀ ਜਾਵੇ ਜਾਂ ਇਸ ਦੀ ਮੁਰੰਮਤ ਕੀਤੀ ਜਾਵੇ?
ਕੋਈ ਨਹੀਂ ਆਇਆ ਜੀ ਉਰੇ, ਸਿਰਫ ਇੱਕ ਅੱਧਾ ਵਾਰੀ ਪੱਤਰਕਾਰ ਆਇਆ, ਉਹ ਹੋ ਕੇ ਚਲੇ ਗਏ, ਮੁੜ ਕੇ ਕੋਈ ਨਹੀਂ ਆਇਆ ਉਰੇ ਜੀ।
ਮਤਲਬ ਪ੍ਰਸ਼ਾਸਨ ਕੋਈ ਵੀ ਨਹੀਂ ਆਇਆ?
ਪਹਿਲਾਂ ਇੱਕ ਵਾਰੀ ਆਏ ਸੀ, ਉਹ ਤਹਿਕੀਕਾਤ ਕਰਕੇ ਚਲੇ ਗਏ ਸੀ, ਬਸ ਮੁੜ ਕੇ ਨਹੀਂ ਆਏ।
ਜਦੋਂ ਬਣੀ ਸੀਗੀ ਕਿੰਨਾ ਕੁ ਸਮਾਂ ਇਹ ਟੈਂਕੀ ਚੱਲੀ ਹੈ ਪਾਣੀ ਦੀ?
ਇਹ ਟੈਂਕੀ ਨਹੀਂ ਚਲੀ, ਇਹ ਟੈਂਕੀ ਸ਼ੁਰੂ ਤੋਂ ਹੀ ਲੀਕ ਸੀਗੀ ਜੀ। ਇਹ ਤਾਂ ਬਸ ਨਾਲ ਦੀ ਨਾਲ ਸਪਲਾਈ ਸ਼ਾਇਦ ਹੁੰਦੀ ਹੋਵੇ ਤਾਂ ਪਤਾ ਨਹੀਂ, ਪਰ ਚੱਲੀ ਨਹੀਂ ਹੈਗੀ ਟੈਂਕੀ, ਬੰਦ ਹੀ ਰਹਿੰਦੀ ਹੈ।
ਜਿਸ ਤਰ੍ਹਾਂ ਪਹਿਲਾਂ ਵੀ ਇੱਕ ਹਾਦਸਾ ਹੋਇਆ ਸੀਗਾ ਉਰੇ ਹਨਾ, ਤਾਂ ਉਹ ਹਾਦਸਾ ਹਜੇ ਤੱਕ ਭੁੱਲਿਆ ਗਿਆ?
ਨਾ ਜੀ, ਉਹ ਤਾਂ ਹਲੇ ਹੁਣੇ ਥੋੜ੍ਹਾ ਹੀ ਚਿਰ ਹੋਇਆ। ਇੱਥੇ ਇਹ ਟੈਂਕੀ ਦੀ ਪਹਿਲਾਂ ਝਾਲਰ ਹੁੰਦੀ ਸੀ, ਜੇ ਘੱਟੋ ਘੱਟ ਤਾਂ 6 ਇੰਚ ਚੌੜੀ ਤੇ 3 ਫੁੱਟ ਲੰਬੀ ਝਾਲਰ ਸੀ, ਚਾਰੋਂ ਤਰਫ ਗੋਲ ਝਾਲਰ ਸੀ, ਪੂਰੀ ਦੀ ਪੂਰੀ ਝਾਲਰ ਥੱਲੇ ਗਿਰਦੀ। ਉਸ ਵੇਲੇ ਘੱਟੋ ਘੱਟ 10-12 ਬੰਦੇ ਬੈਠੇ ਸੀ ਥੱਲੇ, ਉਹ 2 ਮਿੰਟ ਪਹਿਲਾਂ ਉੱਠ ਕੇ ਗਏ ਨੇ ਤੇ ਨਾਲ ਹੀ ਝਾਲਰ ਗਿਰ ਗਈ। ਅਗਰ ਉਹ ਬੰਦੇ ਬੈਠੇ ਹੁੰਦੇ ਤਾਂ ਬਹੁਤ ਵੱਡਾ ਹਾਦਸਾ ਹੋ ਜਾਂਦਾ ਉਸੇ ਵੇਲੇ ਹੀ। ਹੁਣ ਉਹ ਟੈਂਕੀ ਦਾ ਬਿਲਕੁਲ ਉਹਦੇ ਟੁਕੜੇ ਛੋਟੇ ਛੋਟੇ ਗਿਰਦੇ ਰਹਿੰਦੇ ਨੇ, ਉਹਦੇ ਉੱਪਰ ਸਾਰਾ ਸੀਮਿੰਟ ਛੁੱਟ ਚੁੱਕੀ ਹੈ, ਆਪਣੇ ਆਪ ਹੀ ਟੁਕੜੇ ਅਲੱਗ ਹੋ ਹੋ ਕੇ ਗਿਰ ਜਾਂਦੇ ਨੇ। ਕਦੀ ਥੱਲੇ ਬੰਦੇ ਬੈਠੇ ਹੁੰਦੇ ਨੇ, ਛਾਂ ਦਰਖਤਾਂ ਕਰਕੇ, ਪਾਰਕ ਦੇ ਬੱਚੇ ਬੁੱਚੇ ਵੀ ਖੇਡਣ ਆਉਂਦੇ ਨੇ, ਝੂਲੇ ਚਾਲੇ ਵੀ ਲੱਗੇ ਪਏ ਨੇ, ਕੁਛ ਵੀ ਵੱਡਾ ਹਾਦਸਾ ਹੋ ਸਕਦਾ, ਇਸ ਕਰਕੇ ਇਸ ਨੂੰ ਦੇਖਿਆ ਜਾਵੇ।
ਤੁਸੀਂ ਵੀ ਬਾਹਰ ਕੰਮ ਚਲਾਉਂਦੇ ਹੋ ਆਪਣਾ ਨਾ, ਸਬਜ਼ੀ ਵੇਚਦੇ ਹੋ, ਖਤਰਾ ਰਹਿੰਦਾ ਹਰ ਵਕਤ?
ਡਰ ਤਾਂ ਰਹਿੰਦਾ ਹੀ ਹੈ ਜੀ, ਡਰ ਤਾਂ ਹਰ ਟਾਈਮ ਰਹਿੰਦਾ, ਲੇਕਿਨ ਹੁਣ ਕਿਆ ਕਰ ਸਕਦੇ ਹਾਂ, ਇਹ ਤਾਂ ਪ੍ਰਸ਼ਾਸਨ ਨੇ ਦੇਖਣਾ ਜੀ, ਪ੍ਰਸ਼ਾਸਨ ਦੀ ਮਰਜ਼ੀ ਹੈ, ਹੁਣ ਦੇਖੇ ਨਾ ਦੇਖੇ। ਆਪਾਂ ਤਾਂ ਪ੍ਰਸ਼ਾਸਨ ਨੂੰ ਅਰਜ਼ ਕਰ ਸਕਦੇ ਹਾਂ, ਬੇਨਤੀ ਕਰ ਸਕਦੇ ਹਾਂ ਵੀ ਇਹਦੇ ਕੰਨੀ ਧਿਆਨ ਕਰਿਆ ਜਾਵੇ, ਇਹਦੀ ਦੇਖਭਾਲ ਕਰੀ ਜਾਵੇ ਜਾਂ ਰਿਪੇਅਰ ਕਰੀ ਜਾਵੇ ਜਾਂ ਫਿਰ ਇਹਨੂੰ ਢਾਇਆ ਜਾਵੇ, ਦੋਵਾਂ 'ਚੋਂ ਇੱਕ ਕੰਮ ਕਰਿਆ ਜਾਵੇ ਜਾਂ ਰਿਪੇਅਰਿੰਗ ਕਰੀ ਜਾਵੇ। ਪਹਿਲਾਂ ਇੱਕ ਵਾਰੀ ਆਏ ਸੀਗੇ, ਦੇਖ ਕੇ ਚਲੇ ਗਏ ਸੀ, ਥੋੜ੍ਹੀ ਬਹੁਤੀ ਰਿਪੇਅਰ ਕਰ ਗਏ ਸੀਗੇ, ਉਸ ਤੋਂ ਬਾਅਦ ਫਿਰ ਨਹੀਂ ਆਇਆ ਕੋਈ। ਫਿਰ ਉਸ ਤੋਂ ਬਾਅਦ ਫਿਰ ਇਹ ਭੁਰ ਰਹੀ ਹੈ, ਬਹੁਤ ਹੀ ਬੁਰੀ।
ਮਤਲਬ ਹੌਲੀ ਹੌਲੀ ਖਤਮ ਹੋ ਰਹੀ ਹੈ।
ਹਾਂ, ਹੌਲੀ ਹੌਲੀ ਥੱਲੋਂ ਚੂਹਿਆਂ ਨੇ ਬਿਲਕੁਲ ਖੋਖਲੀ ਕਰਤੀ ਹੈ। ਥੱਲੇ ਟੈਂਕੀ ਦੇ ਪਿੱਲਰਾਂ ਕੋਲ ਐਡੇ ਮੋਟੇ ਮੋਟੇ ਖੱਡੇ ਹੋਏ ਪਏ ਹੈ, ਜਿਹੜੇ ਉਹ ਖੱਡੇ ਦੇਖਣ ਵਾਲੇ ਹੈ, ਦੇਖ ਕੇ ਵੀ ਬੰਦਾ ਹੈਰਾਨ ਹੋ ਜਾਏਗਾ।
ਤਾਂ ਬਿਲਕੁਲ ਇਹ ਦੁਕਾਨਦਾਰ ਨੇ ਜਿਨ੍ਹਾਂ ਨੂੰ ਹਰ ਵਕਤ ਖਤਰਾ ਰਹਿੰਦਾ ਹੈ ਕਿ ਕਦੀ ਇਹ ਟੈਂਕੀ ਜਿਹੜੀ ਹੈ ਬਾਹਰਲੇ ਪਾਸੇ ਨਾ ਡਿੱਗ ਜਾਵੇ। ਜੇਕਰ ਬਾਹਰਲੇ ਪਾਸੇ ਵੀ ਡਿੱਗਦੀ ਹੈ ਤਾਂ ਕਾਫੀ ਨੁਕਸਾਨ ਜਿਹੜਾ ਉਹ ਦੁਕਾਨਦਾਰਾਂ ਨੂੰ ਅਤੇ ਆਵਾਜਾਈ ਜਿਹੜੀ ਹੁੰਦੀ ਹੈ ਲੋਕਾਂ ਨੂੰ ਉਹ ਝੱਲਣਾ ਪਵੇਗਾ। ਤਾਂ ਇਸ ਦੀ ਹਾਲਤ ਜਿਹੜੀ ਤੁਸੀਂ ਵੇਖੀ ਹੈ, ਤਾਂ ਹੋਰ ਲੋਕ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਜਿਹੜੇ ਦੁਕਾਨਾਂ ਚਲਾਉਂਦੇ ਨੇ ਬਾਹਰ। ਤਾਂ ਸਕੂਲ ਹੈ ਸਾਹਮਣੇ, ਸਕੂਲ ਦੇ ਉੱਪਰ ਡਿੱਗਣ ਦਾ ਖਤਰਾ ਹੈ। ਤੁਸੀਂ ਵੀ ਬਾਹਰ ਦੁਕਾਨ ਚਲਾਉਂਦੇ ਹੋ? ਦੁਕਾਨ ਚਲਾਉਂਦੇ ਹੋ?
ਹਾਂਜੀ ਹਾਂਜੀ ਹਾਂਜੀ।
ਕਿੰਨਾ ਕੁ ਖਤਰਾ ਰਹਿੰਦਾ ਫਿਰ ਹਰ ਵਕਤ?
ਉਹ 24 ਘੰਟੇ ਹੀ ਖਤਰਾ ਜੀ। ਇਹ ਨੀਚੇ ਸਾਰੇ ਤੁਹਾਡੇ ਤੁਸੀਂ ਦੇਖ ਕੇ ਆਏ ਹੋ, ਅੰਦਰ ਸਾਰੀ ਵੀਡੀਓ ਬਣਾਈ ਹੈ ਤੁਸੀਂ, ਸਭ ਕੁਝ ਖਤਰਾ ਹੈ। ਚੂਹੇ ਇੰਨੇ ਇੰਨੇ ਖੱਡੇ ਕੱਢੇ ਪਏ। ਪਹਿਲਾਂ ਵੀ ਛਪੜਾ ਝਾਲਰ ਜੀ ਗਿਰੀ ਹੈ, ਉਹ 2 ਮਿੰਟ ਪਹਿਲਾਂ ਬੰਦੇ ਉੱਠ ਕੇ ਗਏ ਆ, ਸਕੂਲ ਦੇ ਡਰਾਈਵਰ ਸੀਗੇ ਪਲੇਵੇ ਸਕੂਲ ਦੇ, ਉਹ ਉੱਠ ਕੇ ਗਿਆ, ਨਾਲ ਹੀ ਗਿਰ ਗਈ। ਜੇ ਬੈਠੇ ਹੁੰਦੇ ਬਹੁਤ ਵੱਡਾ ਹਾਦਸਾ ਹੋ ਸਕਦਾ ਸੀਗਾ ਜੀ। ਇਹਦਾ ਇਹ ਹਾਂ, ਪ੍ਰਸ਼ਾਸਨ ਨੂੰ ਕਹਿੰਦੇ ਪ੍ਰਸ਼ਾਸਨ ਥੋੜ੍ਹੀ ਕੇਅਰ ਕਰੇ ਜਾਂ ਤਾਂ ਇਹਨੂੰ ਢੁਆਇਆ ਜਾਵੇ, ਸਭ ਤੋਂ ਵਧੀਆ ਢੁਆਇਆ ਜਾਵੇ।
ਤੇ ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ?
ਜੇ ਮਾੜੀ ਜਿਹੀ ਆਪਾਂ ਰਿਪੇਅਰ ਵੀ ਕਰਾਉਂਦੇ ਹਾਂ, ਉਹਦਾ ਕੋਈ ਫਾਇਦਾ ਨਹੀਂ ਹੈ, ਕਿਉਂ ਚੂਹਿਆਂ ਦਾ ਕੋਈ ਰੋਕ ਨਹੀਂ ਸਕਦਾ, ਉਹਨਾਂ ਦਾ ਖੱਡਾ ਕਰਨੀ ਕਰਨੀ ਹੈ। ਇਹ ਪ੍ਰਸ਼ਾਸਨ ਨੂੰ ਕਿਹਾ ਹੈ ਕਿ ਢੁਆਇਆ ਜਾਵੇ ਕਿਸੇ ਤਰੀਕੇ ਵੀ। ਇਹਦਾ ਹੁਣ ਕਿਸੇ ਪਾਸੇ ਵੀ ਗਿਰ ਸਕਦੀ ਹੈ, ਜਿੱਧਰ ਨੂੰ ਗਿਰੇ ਨੁਕਸਾਨ ਦਾ ਦੋਨੇ ਪਾਸੇ ਹੀ ਹੈ।
ਦੋਨੇ ਪਾਸੇ ਆ। ਤਾਂ ਬਿਲਕੁਲ ਲੋਕਾਂ ਨੂੰ ਖਤਰਾ ਹੈ ਕਿ ਇਹ ਕਿਤੇ ਬਾਹਰਲੇ ਪਾਸੇ, ਜੇਕਰ ਅੰਦਰਲੇ ਪਾਸੇ ਵੀ ਡਿੱਗਦੀ ਹੈ ਤਾਂ ਵੀ ਕਾਫੀ ਨੁਕਸਾਨ ਹੈ। ਇਸ ਪਾਸੇ ਮੇਰੇ ਨਾਲ ਹੋਰ ਵੀ ਲੋਕ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਤੁਹਾਡਾ ਘਰ ਵੀ ਨਜ਼ਦੀਕ ਹੀ ਹੈ ਬਿਲਕੁਲ, ਕੀ ਕਹਿਣਾ ਚਾਹੋਗੇ ਇਸ ਪਾਣੀ ਦੀ ਟੈਂਕੀ ਦੇ ਬਾਰੇ?
ਵੀਰ ਜੀ, ਇਸਦਾ ਕੁਛ ਸਰਕਾਰ ਨੂੰ ਹੱਲ ਕਰਨਾ ਚਾਹੀਦਾ ਹੈ, ਕਿਉਂਕਿ ਆਲੇ ਦੁਆਲੇ ਤੁਸੀਂ ਜਿੱਧਰ ਮਰਜ਼ੀ ਨਿਗਾਹ ਮਾਰ ਲਓ, ਸਾਰੇ ਪਾਸੇ ਕਮਰਸ਼ੀਅਲ ਏਰੀਆ ਹੈ। ਕਿਸੇ ਦੀ ਦੁਕਾਨਾਂ ਹੈ, ਕਿਸੇ ਦੇ ਕੰਮਕਾਰ ਹੈ, ਕੋਈ ਰੇਹੜੀ ਵਾਲੇ ਖੜ੍ਹੇ ਹੈ। ਦੇਖੋ, ਪਿਛਲੇ ਹਫਤੇ ਹੀ ਸਾਡਾ ਇੱਕ ਭਾਈਆਂ ਵਰਗਾ ਐਨ ਮਤਲਬ ਜਿਹਨੂੰ ਕਹਿੰਦੇ ਸਪੋਰਟ ਕਰਨ ਵਾਲਾ ਐਨ ਵਧੀਆ ਪੱਤਰਕਾਰ ਅਵਿਨਾਸ਼ ਕੰਬੋਜ ਜੀ ਰਾਤ ਨੂੰ ਰਿਪੋਰਟਿੰਗ ਕਰ ਰਹੇ ਸੀ, ਹਨੇਰੀ ਚੱਲੀ ਉਰੇ, ਉਹਨਾਂ ਦਾ ਦੇਖੋ ਆਪਣੀ ਜਾਨ ਤੋਂ ਨੁਕਸਾਨ ਕਰ ਬੈਠੇ। ਇਹ ਥੋੜ੍ਹਾ ਸਰਕਾਰ ਨੂੰ ਵੀ ਸੋਚਣਾ ਚਾਹੀਦਾ, ਆ ਕੇ ਦੇਖਣ। ਚੂਹਿਆਂ ਨੇ ਬਿਲਕੁਲ ਹੀ ਟੈਂਕੀ ਖਤਮ ਕਰੀ ਪਈ ਹੈ। ਰੋਜ਼ ਝਾਲਰ ਗਿਰਦੀ ਹੈ, ਰੋਜ਼ ਬਿਨ ਆ ਕੇ। ਅੱਗੇ ਸਕੂਲ ਹੈ, ਆਲੇ ਦੁਆਲੇ ਬੱਚੇ ਪਾਰਕ ਦੇ ਵਿੱਚ ਖੇਲਦੇ ਹੈ। ਸਰਕਾਰ ਨੂੰ ਇਹੀ ਬੇਨਤੀ ਹੈ ਵੀ ਇਹਦਾ ਜਲਦ ਤੋਂ ਜਲਦ ਹੱਲ ਕੀਤਾ ਜਾਵੇ, ਕੁਝ ਨਾ ਕੁਝ ਇਹਦਾ ਕੀਤਾ ਜਾਵੇ ਜੀ, ਆਲੇ ਦੁਆਲੇ ਦੇ ਲੋਕਾਂ ਦਾ ਨੁਕਸਾਨ ਨਾ ਹੋ ਪਾਵੇ। ਜਿਹਦੇ ਵਿੱਚ ਤੁਸੀਂ ਲਾ ਲਓ ਵੀ ਬੱਚੇ ਉਰੇ ਹੀ ਖੇਲਦੇ ਹੈ, ਲੋਕੀ ਸੈਰ ਕਰਦੇ ਹੈ, ਬਹੁਤ ਨੁਕਸਾਨ ਹੈ। ਚਾਰੋਂ ਤਰਫ ਜਿੱਧਰ ਵੀ ਗਿਰੇਗੀ ਇਹਦਾ ਨੁਕਸਾਨ ਹੀ ਨੁਕਸਾਨ ਹੈ ਜੀ। ਇਸ ਲਈ ਪ੍ਰਸ਼ਾਸਨ ਨੂੰ ਥੋੜ੍ਹਾ ਸੋਚਣਾ ਚਾਹੀਦਾ ਵੀ ਕੋਈ ਅਣਚਾਹੀ ਘਟਨਾ ਨਾ ਵਾਪਰ ਸਕੇ, ਉਸ ਤੋਂ ਪਹਿਲਾਂ ਹੀ ਇਸਦਾ ਕੋਈ ਹੱਲ ਕੀਤਾ ਜਾਵੇ।
ਤੁਸੀਂ ਕਿਹਾ ਹੈ ਕਿ ਪਹਿਲਾਂ ਤੁਹਾਡੇ ਭਰਾਵਾਂ ਨਾਲੋਂ ਵੱਧ ਇੱਕ ਯਾਰ ਚਲਾ ਗਿਆ ਹਨਾ, ਕਿ ਕਿਹੜੀਆਂ-ਕਿਹੜੀਆਂ ਯਾਦਾਂ ਸੀਗੀਆਂ ਉਹਨਾਂ ਦੇ ਨਾਲ ਜਿਹੜੀਆਂ ਇਸੀ ਪਾਰਕ ਦੇ ਵਿੱਚ ਸੀਗੀਆਂ, ਕਿਉਂਕਿ ਪਾਰਕ ਦੇ ਵਿੱਚ ਹੀ ਵੱਡਾ ਹਾਦਸਾ ਹੋਇਆ ਸੀਗਾ।
ਵੀਰ ਜੀ, ਉਹ ਦੇਖੋ ਪੱਤਰਕਾਰੀ ਲਾਈਨ ਦੇ ਵਿੱਚ ਬਹੁਤ ਬਾਅਦ ਚੋਂ ਆਇਆ। ਪਹਿਲਾਂ ਸਾਡਾ ਯਾਰ ਸੀ, ਅਸੀਂ ਇਕੱਠੇ ਖੇਲੇ ਕੁੱਦੇ, ਇਹੀ ਪਾਰਕ ਦੇ ਵਿੱਚ ਖੇਡੇ ਕੁੱਦੇ, ਸਭ ਕੁਝ ਕਰਿਆ ਜੀ, ਅਸੀਂ ਘੁੰਮੇ ਫਿਰੇ। ਬਟ ਸਾਨੂੰ ਹਜੇ ਤੱਕ ਯਕੀਨ ਨਹੀਂ ਹੋ ਰਿਹਾ ਵੀ ਉਸ ਨਾਲ ਇੰਨਾ ਵੱਡਾ ਹਾਦਸਾ ਹੋ ਗਿਆ, ਉਹ ਵੀ ਸਰਕਾਰ ਦੀ ਮਾੜੀ ਜਿਹੀ ਅਣਦੇਖੀ ਕਰਕੇ। ਤੁਸੀਂ ਦੇਖੋ, ਵੀਡੀਓ ਸਾਰੇ ਪਾਸੇ ਆਈ ਸੀ ਵੀ ਪੋਲ ਦੇ ਕੀ ਹਾਲਾਤ ਸੀਗੇ। ਔਨ the support ਜਦ ਉਹ ਆਪਣੀ ਰਿਪੋਰਟਿੰਗ ਕਰ ਰਹੇ ਹੈ, ਪੋਲ ਗਿਰ ਗਿਆ। ਪ੍ਰਸ਼ਾਸਨ ਨੂੰ ਥੋੜ੍ਹਾ ਦੇਖਣਾ ਚਾਹੀਦਾ ਆਲੇ ਦੁਆਲੇ ਵੀ ਸ਼ਹਿਰ ਦੇ ਵਿੱਚ ਕੋਈ ਇਹ ਐਸੀ ਚੀਜ਼ਾਂ ਹੈਗੀਆਂ ਤਾਂ ਉਹਨਾਂ ਨੂੰ ਜਲਦੀ ਜਲਦੀ ਖਤਮ ਕਰਨਾ ਚਾਹੀਦਾ, ਉਹਨੂੰ ਜਾਂ ਰਿਪੇਅਰ ਕਰਨਾ ਚਾਹੀਦਾ। ਇਸਦਾ ਵੈਸੇ ਰਿਪੇਅਰ ਵਾਲਾ ਕੰਮ ਹੈ ਨਹੀਂ ਜੀ, ਇਹ ਲੀਕ ਕਰਦੀ ਹੈ। ਚੂਹਿਆਂ ਨੇ ਬਿਲਕੁਲ ਹੀ ਖਤਮ ਕਰਤੀ, ਜਮਾਂ ਹੀ ਖੋਖਲੀ ਪਈ ਹੈ ਜੀ ਇਹ। ਰੋਜ਼ ਇਹਦੇ ਸੀਮਿੰਟ ਦੇ ਖਲੇਪੜ ਰੋਜ਼ ਗਿਰਦੇ ਹੈ ਜੀ, ਬਿੰਨ ਆ ਗਏ ਜੀ ਉਰੇ।
ਤਾਂ ਬਿਲਕੁਲ ਲੋਕ ਜਿਹੜੇ ਇਸ ਪਰਿਵਾਰ ਜਿਹੜੇ ਇੱਥੇ ਆਉਂਦੇ ਨੇ ਪਾਰਕ ਦੇ ਵਿੱਚ, ਉਹਨਾਂ ਨਾਲ ਵੀ ਜਾਣ ਲੈਂਦੇ ਆ। ਤੁਸੀਂ ਇੱਥੇ ਆਉਂਦੇ ਹੋ, ਰੈਗੂਲਰ ਆਉਂਦੇ ਹੋ ਰੋਜ਼?
ਜੀ, ਪਹਿਲਾਂ ਅਸੀਂ ਇੱਥੇ ਰੈਗੂਲਰ ਹੀ ਆਏ ਹਾਂ, ਪਰ ਜੋ ਸਾਡੇ ਬਜ਼ੁਰਗਾਂ ਨੇ ਕਿਹਾ ਵੀ ਪਹਿਲਾਂ ਬੱਚੇ ਵੀ ਆਉਂਦੇ ਸੀ ਖੇਲਣ ਵਾਸਤੇ, ਉਹ ਵੀ ਬੰਦ ਹੋ ਗਏ। ਜਿਸ ਦਿਨ ਤੋਂ ਇਹ ਹੋਇਆ ਨਾ ਹਾਦਸਾ ਇੱਥੇ, ਤਾਂ ਬੱਚਿਆਂ ਨੇ ਵੀ ਆਉਣਾ ਬੰਦ ਕਰ ਦਿਆ। ਹੁਣ ਆਉਣੇ ਵਾਲੇ ਟਾਈਮ ਮੇ ਬਾਰਿਸ਼ਾਂ ਹੋਏਗੀਆਂ, ਉਸ ਟਾਈਮ ਸਾਨੂੰ ਫਿਰ ਜ਼ਿਆਦਾ ਹੋਈ ਖਤਰਾ, ਕਿਉਂਕਿ ਇਸਕੀ ਹਾਲਤ ਬਿਲਕੁਲ ਹੀ ਡਾਊਨ ਹੋਣੀ ਚੁੱਕੀ ਹੈ। ਇਹੀ ਬੇਨਤੀ ਹੈ ਸਾਡੀ ਵੀ ਇਸ ਚੀਜ਼ 'ਤੇ ਗੌਰ ਕੀਤੀ ਜਾਵੇ।
ਤਾਂ ਬਿਲਕੁਲ ਇਹ ਲੋਕ ਨੇ ਜਿਹੜੇ ਪਰਿਵਾਰ ਨੇ ਇਸ ਪਾਰਕ ਦੇ ਵਿੱਚ ਆਉਂਦੇ ਨੇ, ਤੇ ਬਾਕੀ ਦੁਕਾਨਦਾਰ ਸੀਗੇ ਜਾਂ ਆਸੇ-ਪਾਸੇ ਦੇ ਲੋਕ ਸੀਗੇ ਜਿਹੜੇ ਇੱਥੇ ਰਹਿੰਦੇ ਨੇ, ਉਹਨਾਂ ਦੀ ਇਹੋ ਮੰਗ ਆ ਕਿ ਇਸ ਟੈਂਕੀ ਨੂੰ ਜਿਹੜਾ ਨੀਚੇ ਗੇਰਿਆ ਜਾਵੇ, ਇਸ ਨੂੰ ਜਾਂ ਇਸ ਨੂੰ ਜਿਹੜਾ ਖਤਮ ਕੀਤਾ ਜਾਵੇ, ਕਿਉਂਕਿ ਇਹ ਲੋਕਾਂ ਦੀ ਜਾਨ ਦੇ ਉੱਪਰ ਵੱਡਾ ਖਤਰਾ ਹੈ, ਕਿਉਂਕਿ ਆਸੇ-ਪਾਸੇ ਦੇ ਜਿਹੜੇ ਲੋਕ ਨੇ ਉਹਨਾਂ ਦੀ ਜਾਨ ਜਿਹੜੀ ਹੈ ਖਤਰੇ ਦੇ ਵਿੱਚ ਹੈ। ਤਸਵੀਰ ਦੇਖੋ ਤੁਸੀਂ ਇੱਕ ਵਾਰ ਕਿ ਜਿਹੜੀ ਨਗਰ ਨਿਗਮ ਦੀ ਅਣਗਹਿਲੀ ਜਿਹੜੀ ਇੱਕ ਵੱਡੀ ਇੱਥੇ ਨਜ਼ਰ ਆ ਰਹੀ ਹੈ, ਕਿਉਂਕਿ ਇਸ ਦਾ ਢਾਂਚਾ ਜਿਹੜਾ ਪੂਰਾ ਟੈਂਕੀ ਦਾ ਉਹ ਖਤਮ ਹੋ ਚੁੱਕਿਆ ਹੈ, ਕਿਉਂਕਿ ਕਾਫੀ ਸਾਲਾਂ ਤੋਂ ਇੱਥੇ ਬਣੀ ਹੋਈ ਹੈ, ਕਦੀ ਮੁਰੰਮਤ ਨਹੀਂ ਹੋਈ ਇਸ ਦੀ, ਨਾ ਹੀ ਕਦੀ ਇਹ ਚਾਲੂ ਕੀਤੀ ਗਈ ਹੈ। ਜਿਸ ਤਰ੍ਹਾਂ ਲੋਕਾਂ ਨੇ ਦੱਸਿਆ ਹੈ ਕਿ ਪਿਛਲੇ ਜਦੋਂ ਤੋਂ ਬਣੀ ਹੈ 40-50 ਸਾਲਾਂ ਤੋਂ, ਤਾਂ ਉਦੋਂ ਤੋਂ ਹੀ ਬੰਦ ਪਈ ਹੈ, ਕਿਉਂਕਿ ਜਦੋਂ ਸ਼ੁਰੂਆਤ ਹੋਈ ਸੀ ਇਸ ਟੈਂਕੀ ਦੀ ਉਦੋਂ ਲੀਕੇਜ ਆ ਗਈ ਸੀਗੀ, ਲੀਕੇਜ ਕਰਕੇ ਜਿਹੜੀ ਇਹ ਬੰਦ ਕਰ ਦਿੱਤੀ ਗਈ ਸੀਗੀ। ਉਸ ਤੋਂ ਬਾਅਦ ਕਦੀ ਵੀ ਇਸ ਦੀ ਰਿਪੇਅਰ ਜਿਹੜੀ ਹੈ, ਮੁਰੰਮਤ ਜਿਹੜੀ ਹੈ, ਉਹ ਕਦੀ ਨਹੀਂ ਕੀਤੀ ਗਈ ਹੈਗੀ। ਤਾਂ ਇਸ ਪਾਸੇ ਤਸਵੀਰ ਦੇਖੋਗੇ ਤੁਸੀਂ ਕਿ ਇਹ ਪਾਣੀ ਦੀ ਟੈਂਕੀ ਹੈ ਜਿਹੜੀ ਬਿਲਕੁਲ ਹੀ ਖਤਮ ਹੋਈ ਪਈ ਹੈ। ਇੱਕ ਹੋਰ ਵੱਡੇ ਹਾਦਸੇ ਦੀ ਜਿਹੜੀ ਨਗਰ ਨਿਗਮ ਹੈ ਉਹ ਉਡੀਕ ਕਰ ਰਿਹਾ ਕਿ ਉਸ ਤੋਂ ਬਾਅਦ ਜਿਹੜਾ ਇਸ ਨੂੰ ਖਤਮ ਕੀਤਾ ਜਾਵੇਗਾ, ਜਾਂ ਫਿਰ ਜਦੋਂ ਮੀਡੀਆ ਇਸ ਦਾ ਧਿਆਨ ਉਹਨਾਂ ਦੇ ਦਿਮਾਗ ਦੇ ਵਿੱਚ ਲਿਆਵੇਗਾ ਤਾਂ ਉਦੋਂ ਇਸ ਨੂੰ ਖਤਮ ਕੀਤਾ ਜਾਵੇਗਾ। ਤਾਂ ਉਸ ਸਮੇਂ ਦੀ ਉਡੀਕ ਕਰ ਰਿਹਾ ਨਗਰ ਨਿਗਮ ਮੈਨੂੰ ਲੱਗਦਾ ਹੈ। ਤਾਂ ਤਸਵੀਰ ਜਿਹੜੀ ਹੈ ਨਗਰ ਨਿਗਮ ਨੂੰ ਵੀ ਅਸੀਂ ਦਿਖਾਣੀ ਚਾਹੁੰਦੇ ਹਾਂ ਕਿ ਇੱਥੇ ਜ਼ਰੂਰ ਪਹੁੰਚੋ, ਕਾਰਪੋਰੇਸ਼ਨ ਨੂੰ ਅਸੀਂ ਦਿਖਾਣੀ ਚਾਹੁੰਦੇ ਹਾਂ ਕਿ ਇੱਥੇ ਜ਼ਰੂਰ ਪਹੁੰਚੋ ਤੁਸੀਂ, ਇਸ ਨੂੰ ਜਿਹੜਾ ਇਸ ਵੱਲ ਧਿਆਨ ਦੇਵੋ, ਲੋਕਾਂ ਦੀ ਜਾਨ ਜਿਹੜੀ ਖਤਰੇ ਦੇ ਵਿੱਚ ਹੈ ਤਾਂ ਉਸ ਦੇ ਵੱਲ ਵੀ ਧਿਆਨ ਦਿੱਤਾ ਜਾਵੇ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, jagbani ਟੀਵੀ, ਪਟਿਆਲਾ।